ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਦੀਕਸ਼ਾ ਤੇ ਤੁਸੀਂ ਜੁੜੇ ਹੋ Mitti ਚੈਨਲ ਦੇ ਨਾਲ। ਕੌਣ ਸੀ ਦੁੱਲਾ ਭੱਟੀ ਵਾਲਾ? ਕੀ ਉਹ ਜਹਾਂਗੀਰ ਦਾ ਭਰਾ ਸੀ? ਉਸ ਦਾ ਕੀ ਸਬੰਧ ਸੀ ਲੋਹੜੀ ਤੇ ਸੁੰਦਰੀ ਮੁੰਦਰੀ ਦੇ ਨਾਲ? ਲੋਹੜੀ ਦੇ ਤਿਉਹਾਰ ਤੇ ਸੁੰਦਰੀ ਮੁੰਦਰੀਏ ਗੀਤ ਦਾ ਜ਼ਿਕਰ ਤਾਂ ਹਰ ਵਾਰ ਕੀਤਾ ਜਾਂਦਾ ਹੈ, ਪਰ ਇਸ ਗੀਤ ਵਿਚਾਲੇ ਆਉਣ ਵਾਲੇ ਨਾਮ ਜਿਵੇਂ ਦੁੱਲਾ ਭੱਟੀ ਤੇ ਸੁੰਦਰੀ ਮੁੰਦਰੀ ਦੀ ਕਹਾਣੀ ਬਹੁਤ ਘੱਟ ਲੋਕ ਜਾਣਦੇ ਨੇ। ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਕੌਣ ਸੀ ਦੁੱਲਾ ਭੱਟੀ ਤੇ ਉਸ ਦਾ ਕੀ ਰਿਸ਼ਤਾ ਸੀ ਸੁੰਦਰੀ ਮੁੰਦਰੀ ਦੇ ਨਾਲ, ਤੇ ਹਰ ਲੋਹੜੀ ਦੇ ਵਿੱਚ ਦੁੱਲਾ ਭੱਟੀ ਨੂੰ ਕਿਉਂ ਯਾਦ ਕੀਤਾ ਜਾਂਦਾ ਹੈ ਤੇ ਕਿਵੇਂ ਦੁੱਲਾ ਭੱਟੀ ਇੱਕ ਲੋਕ ਨਾਇਕ ਬਣ ਗਿਆ। ਦੁੱਲਾ ਭੱਟੀ ਦੀ ਇਹ ਦਾਸਤਾਨ ਮੁਗਲ ਸਮਰਾਟ ਅਕਬਰ ਦੇ ਜ਼ਮਾਨੇ ਦੀ ਹੈ। ਦੁੱਲਾ ਭੱਟੀ ਦਾ ਜਨਮ ਸਾਲ ਪੰਦਰਾਂ ਸੌ ਸੰਤਾਲੀ ਨੂੰ ਸਾਂਦਲਬਾਰ ਦੇ ਵਿੱਚ ਹੋਇਆ, ਜੋ ਹੁਣ ਪਾਕਿਸਤਾਨ ਦੇ ਵਿੱਚ ਹੈ। ਦੁੱਲਾ ਭੱਟੀ ਦਾ ਅਸਲ ਨਾਮ ਅਬਦੁੱਲਾ ਭੱਟੀ ਸੀ, ਪਰ ਲੋਕ ਉਸ ਨੂੰ ਹਮੇਸ਼ਾ ਹੀ ਦੁੱਲਾ ਦੁੱਲਾ ਕਹਿ ਕੇ ਬੁਲਾਉਂਦੇ। ਉਸ ਦੀ ਮਾਂ ਦਾ ਨਾਮ ਲੱਦੀ ਤੇ ਪਿਓ ਦਾ ਨਾਮ ਫਰੀਦ ਸੀ। ਦੁੱਲੇ ਦਾ ਇੱਕ ਭਰਾ ਸੀ ਜਿਸ ਦਾ ਨਾਮ ਮੈਰੂ ਸੀ। ਇਹਨਾਂ ਦਾ ਖਾਨਦਾਨ ਭੱਟੀ ਰਾਜਪੂਤਾਂ ਦਾ ਸੀ। ਕਿਹਾ ਜਾਂਦਾ ਹੈ ਕਿ ਦੁੱਲੇ ਦਾ ਦਾਦਾ ਸਾਂਦਲ ਭੱਟੀ ਬਹੁਤ ਹੀ ਬਹਾਦਰ ਸੀ, ਜਿਸ ਨੂੰ ਬਿਜਲੀ ਵੀ ਕਿਹਾ ਜਾਂਦਾ ਸੀ। ਉਸਨੇ ਮੁਗਲ ਸਰਕਾਰ ਦੇ ਹੁਕਮ ਨਾ ਮੰਨਣ ਤੋਂ ਇਨਕਾਰ ਕਰ ਦਿੱਤਾ ਸੀ। ਜ਼ਮੀਨਾਂ ਦਾ ਲਗਾਨ ਦੇਣਾ ਵੀ ਬੰਦ ਕਰ ਦਿੱਤਾ ਸੀ। ਉਸਨੇ ਰਾਵੀ ਦੀ ਜੰਗ ਦੇ ਵਿੱਚ ਮੁਗਲ ਸਰਕਾਰ ਦੇ ਸੈਨਿਕਾਂ ਨੂੰ ਬੁਰੀ ਤਰ੍ਹਾਂ ਹਰਾ ਦਿੱਤਾ ਸੀ। ਦੁੱਲੇ ਦਾ ਪਿਓ ਫਰੀਦ ਵੀ ਉਸੇ ਤਰ੍ਹਾਂ ਦਾ ਸ਼ੂਰਵੀਰ ਸੀ। ਅਕਬਰ ਨੇ ਇਹਨਾਂ ਨੂੰ ਈਨ ਮਨਾਉਣ ਦੇ ਲਈ ਬਹੁਤ ਸਾਰੇ ਯਤਨ ਕੀਤੇ, ਪਰ ਜਦ ਉਹ ਕਿਸੇ ਤਰ੍ਹਾਂ ਨਾ ਝੁਕੇ ਤੇ ਅਕਬਰ ਨੇ ਆਪਣੀ ਦਹਿਸ਼ਤ ਨੂੰ ਕਾਇਮ ਰੱਖਣ ਦੇ ਲਈ ਉਹਨਾਂ ਦੇ ਸਿਰ ਕਲਮ ਕਰਵਾ ਦਿੱਤੇ ਅਤੇ ਉਹਨਾਂ ਦੀ ਲਾਸ਼ਾਂ ਦੇ ਅੰਦਰ ਫੂਸ ਭਰ ਕੇ ਉਹਨਾਂ ਨੂੰ ਲਾਹੌਰ ਦੇ ਮੁੱਖ ਦਰਵਾਜ਼ੇ ਤੇ ਪੁੱਠੀਆਂ ਤਿੰਨ ਦਿਨਾਂ ਦੇ ਲਈ ਲਟਕਾ ਦਿੱਤਾ ਸੀ। ਅਕਬਰ ਬਸ ਆਵਾਮ ਨੂੰ ਇਹ ਦਿਖਾਉਣਾ ਚਾਹੁੰਦਾ ਸੀ ਕਿ ਉਸਦੇ ਖਿਲਾਫ ਜੋ ਵੀ ਬਗਾਵਤ ਕਰਦਾ ਹੈ, ਉਸਦਾ ਹਸ਼ਰ ਕਿੰਨਾ ਭਿਆਨਕ ਹੋ ਸਕਦਾ ਹੈ। ਆਪਣੇ ਪਿਤਾ ਤੇ ਦਾਦੇ ਦੀ ਮੌਤ ਦੇ ਚਾਰ ਮਹੀਨਿਆਂ ਬਾਅਦ ਹੀ ਦੁੱਲਾ ਭੱਟੀ ਦਾ ਜਨਮ ਹੋਇਆ। ਇਹੀ ਬਗਾਵਤੀ ਖੂਨ ਦੁੱਲਾ ਭੱਟੀ ਦੇ ਅੰਦਰ ਵੀ ਸੀ। ਇਸੇ ਵਜ੍ਹਾ ਕਰਕੇ ਉਸ ਨੂੰ ਆਸ-ਪਾਸ ਦੇ ਲੋਕ ਪੰਜਾਬ ਦਾ ਪੁੱਤਰ ਜਾਂ ਪੰਜਾਬ ਦਾ ਰੋਬਿਨ ਹੁੱਡ ਕਹਿ ਕੇ ਬੁਲਾਉਣ ਲੱਗ ਪਏ ਸੀ। ਜਿੱਥੇ ਇੱਕ ਪਾਸੇ ਅਕਬਰ ਤੇ ਦੁੱਲਾ ਭੱਟੀ ਦਾ ਪਰਿਵਾਰ ਆਪਸ ਦੇ ਵਿੱਚ ਦੁਸ਼ਮਣ ਸੀ, ਉੱਥੇ ਹੀ ਇੱਕ ਕਹਾਣੀ ਇਹ ਵੀ ਹੈ ਕਿ ਅਕਬਰ ਦਾ ਪੁੱਤਰ ਜਹਾਂਗੀਰ ਜਦੋਂ ਪੈਦਾ ਹੋਇਆ ਸੀ ਨਾ, ਤੇ ਉਹ ਬਹੁਤ ਹੀ ਜ਼ਿਆਦਾ ਕਮਜ਼ੋਰ ਸੀ। ਅਕਬਰ ਦੀ ਪਤਨੀ ਦੇ ਦੁੱਧ ਨਹੀਂ ਚੜ੍ਹਦਾ ਸੀ, ਜਿਸ ਤੋਂ ਬਾਅਦ ਅਕਬਰ ਦੇ ਦਰਬਾਰੀਆਂ ਨੇ ਉਸ ਨੂੰ ਸਲਾਹ ਦਿੱਤੀ ਕਿ ਜਹਾਂਗੀਰ ਨੂੰ ਇੱਕ ਰਾਜਪੂਤ ਔਰਤ ਦਾ ਦੁੱਧ ਪਿਲਾਇਆ ਜਾਵੇ, ਜਿਸ ਨੂੰ ਪੀ ਕੇ ਉਹ ਬਹਾਦਰ ਤੇ ਮਹਾਨ ਯੋਧਾ ਬਣੇਗਾ। ਅਕਬਰ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਇਸੇ ਤਰੀਕੇ ਦੀ ਔਰਤ ਉਹਨਾਂ ਨੂੰ ਕਿਤੇ ਵੀ ਨਾ ਮਿਲੀ। ਬਹੁਤ ਲੱਭਣ ਤੋਂ ਬਾਅਦ ਉਹਨਾਂ ਨੂੰ ਲੱਦੀ ਯਾਨੀ ਕਿ ਦੁੱਲੇ ਭੱਟੀ ਦੀ ਮਾਂ ਬਾਰੇ ਪਤਾ ਚੱਲਿਆ। ਅਕਬਰ ਨੇ ਆਪਣੇ ਸੈਨਿਕਾਂ ਦੇ ਹੱਥ ਬਹੁਤ ਸਾਰੇ ਪੈਸੇ ਤੇ ਬਹੁਤ ਸਾਰਾ ਸੋਨਾ ਭਿਜਵਾਇਆ ਅਤੇ ਉਸ ਨੂੰ ਹੁਕਮ ਦਿੱਤਾ ਕਿ ਉਹ ਜਹਾਂਗੀਰ ਨੂੰ ਆਪਣਾ ਦੁੱਧ ਪਿਆਵੇ। ਇੱਕ ਇਕੱਲੀ ਔਰਤ ਜੋ ਗਰੀਬੀ ਦੇ ਵਿੱਚ ਆਪਣੇ ਬੱਚੇ ਪਾਲ ਰਹੀ ਹੋਵੇ, ਉਸ ਕੋਲ ਹੋਰ ਦੂਜਾ ਕਿਹੜਾ ਰਸਤਾ ਹੋ ਸਕਦਾ ਹੈ? ਜਿਸ ਤੋਂ ਬਾਅਦ ਉਸਨੇ ਜਹਾਂਗੀਰ ਨੂੰ ਦੁੱਧ ਪਿਆਉਣਾ ਹੀ ਸਹੀ ਸਮਝਿਆ। ਇਸ ਦੇ ਪਿੱਛੇ ਅਕਬਰ ਦੀ ਇਹ ਵੀ ਸਾਜ਼ਿਸ਼ ਸੀ ਕਿ ਦੁੱਲਾ ਭੱਟੀ ਸ਼ਾਇਦ ਬਾਗੀ ਦੀ ਤੀਜੀ ਪੀੜ੍ਹੀ ਬਣ ਸਕਦਾ ਹੈ, ਜਿਸ ਦਾ ਕਿਤੇ ਨਾ ਕਿਤੇ ਉਸ ਨੂੰ ਨੁਕਸਾਨ ਹੀ ਹੈ। ਜਿਸ ਤੋਂ ਬਾਅਦ ਅਕਬਰ ਨੇ ਭੱਟੀ ਖਾਨਦਾਨ ਨਾਲ ਦੁਸ਼ਮਣੀ ਖਤਮ ਕਰਨੀ ਚਾਹੀ ਅਤੇ ਲੱਦੀ ਨੂੰ ਜਹਾਂਗੀਰ ਨੂੰ ਦੁੱਧ ਪਿਆਉਣ ਲਈ ਕਿਹਾ।
ਜਿਸ ਕਰਕੇ ਬਾਅਦ ਵਿੱਚ ਜਹਾਂਗੀਰ ਅਤੇ ਦੁੱਲਾ ਭੱਟੀ ਨੂੰ ਦੁੱਧ ਦੇ ਭਰਾ ਵੀ ਮੰਨਿਆ ਜਾਂਦਾ ਹੈ। ਇਸੇ ਵੇਲੇ ਦੁੱਲਾ ਭੱਟੀ ਬਹੁਤ ਛੋਟਾ ਸੀ, ਉਸ ਨੂੰ ਇਹਨਾਂ ਗੱਲਾਂ ਬਾਰੇ ਕੁਝ ਵੀ ਪਤਾ ਨਹੀਂ ਸੀ। ਬਚਪਨ ਵਿੱਚ ਦੁੱਲਾ ਭੱਟੀ ਚੁਲਬੁਲਾ ਤੇ ਸ਼ਰਾਰਤੀ ਬੱਚਾ ਸੀ। ਬਾਕੀ ਬੱਚਿਆਂ ਤੋਂ ਉਸ ਦੀਆਂ ਖੇਡਾਂ ਬਿਲਕੁਲ ਅਲੱਗ ਸੀ। ਕਦੇ ਉਹ ਤੀਰ ਕਮਾਨੀ ਕਰਦਾ, ਕਦੇ ਤਲਵਾਰ ਚਲਾਉਂਦਾ ਤੇ ਕਦੇ ਉਹ ਦਰਖਤਾਂ ਤੇ ਚੜ੍ਹ ਕੇ ਲੋਕਾਂ ਨੂੰ ਤੰਗ ਕਰਦਾ। ਜੋ ਔਰਤਾਂ ਖੂਹ ਵਿੱਚੋਂ ਪਾਣੀ ਭਰ ਕੇ ਆਪਣੇ ਘਰ ਜਾਂਦੀਆਂ ਸੀ, ਉਹ ਉਹਨਾਂ ਦੇ ਘੜਿਆਂ ਤੇ ਪੱਥਰ ਮਾਰ ਦਿੰਦਾ ਸੀ ਅਤੇ ਹਰ ਵਾਰ ਘੜਿਆਂ ਨੂੰ ਤੋੜ ਦਿੰਦਾ ਸੀ। ਦੁੱਲਾ ਸ਼ਰਾਰਤੀ ਹੋਣ ਕਰਕੇ ਹਮੇਸ਼ਾ ਲੋਕਾਂ ਨੂੰ ਤੰਗ ਹੀ ਕਰਦਾ ਰਹਿੰਦਾ ਸੀ। ਇਸੇ ਗੱਲ ਪਿੱਛੇ ਜਦੋਂ ਇੱਕ ਵਾਰ ਕਿਸੇ ਨੇ ਦੁੱਲੇ ਨੂੰ ਝਿੜਕ ਦਿੱਤਾ ਸੀ ਅਤੇ ਕਿਹਾ ਸੀ, ਤੂੰ ਕੀ ਵੱਡਾ ਫੰਨੇ ਖਾਂ ਬਣਿਆ ਫਿਰਦਾ ਹੈ? ਤੇਰੇ ਬਾਪ ਤੇ ਦਾਦੇ ਦੀ ਲਾਸ਼ ਨੂੰ ਤਾਂ ਮੁਗਲਾਂ ਨੇ ਤਿੰਨ ਦਿਨਾਂ ਲਈ ਲਾਹੌਰ ਦੇ ਕਿਲੇ ਤੇ ਟੰਗ ਰੱਖਿਆ ਸੀ। ਤੂੰ ਆਪਣੇ ਆਪ ਨੂੰ ਕੀ ਸਮਝਦਾ ਹੈ? ਕਿਉਂ ਲੋਕਾਂ ਨੂੰ ਤੰਗ ਕਰਦਾ ਹੈ? ਇੰਨੀ ਗੱਲ ਸੁਣਦੇ ਹੀ ਦੁੱਲੇ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਦੁੱਲਾ ਗੁੱਸੇ ਦੇ ਵਿੱਚ ਲਾਲ ਹੋ ਗਿਆ। ਉਸ ਦਾ ਦਿਲ ਬਿਲਕੁਲ ਟੁੱਟ ਚੁੱਕਿਆ ਸੀ। ਇਹ ਗੱਲ ਦੁੱਲੇ ਦੇ ਦਿਲ ਤੇ ਲੱਗ ਗਈ ਸੀ। ਉਸਨੇ ਆਪਣੀ ਮਾਂ ਨੂੰ ਜਦੋਂ ਜ਼ੋਰ ਪਾਇਆ ਉਸ ਬਾਰੇ, ਉਸ ਦਾ ਇਤਿਹਾਸ ਦੱਸਣ ਬਾਰੇ ਕਿ ਉਹ ਕੌਣ ਹੈ, ਉਸ ਦਾ ਦਾਦਾ ਕੌਣ ਸੀ, ਉਸ ਦਾ ਪਿਓ ਕੌਣ ਸੀ, ਤੇ ਉਸ ਦੀ ਮਾਂ ਨੇ ਦੁੱਲੇ ਨੂੰ ਸਾਰਾ ਕੁਝ ਦੱਸ ਦਿੱਤਾ। ਮਾਂ ਦੀਆਂ ਗੱਲਾਂ ਸੁਣ ਕੇ ਦੁੱਲਾ ਹੋਰ ਵੀ ਗੁੱਸੇ 'ਚ ਆ ਗਿਆ। ਦੁੱਲਾ ਹੁਣ ਕਿਸੇ ਵੀ ਤਰ੍ਹਾਂ ਆਪਣੇ ਪਿਓ ਦਾ ਅਤੇ ਦਾਦੇ ਦਾ ਬਦਲਾ ਅਕਬਰ ਤੋਂ ਲੈਣਾ ਚਾਹੁੰਦਾ ਸੀ। ਹੁਣ ਦੁੱਲੇ ਦੇ ਕੋਲ ਇੱਕ ਮਕਸਦ ਸੀ, ਉਹ ਉਸ ਨੂੰ ਪੂਰਾ ਕਰਨਾ ਚਾਹੁੰਦਾ ਸੀ। ਤੁਸੀਂ ਦੇਖਿਆ ਕਿ ਦੁੱਲਾ ਪਹਿਲਾਂ ਕਿੰਨਾ ਸ਼ਰਾਰਤੀ ਸੀ, ਉਸ ਕੋਲ ਕੋਈ ਮਕਸਦ ਨਹੀਂ ਸੀ, ਪਰ ਆਪਣੀ ਸੱਚਾਈ ਪਤਾ ਹੋਣ ਤੋਂ ਬਾਅਦ ਦੁੱਲੇ ਕੋਲ ਇੱਕ ਮਕਸਦ ਹੋ ਗਿਆ, ਉਸ ਦਾ ਇੱਕ ਗੋਲ ਹੋ ਗਿਆ। ਉਸ ਨੂੰ ਪਤਾ ਲੱਗ ਗਿਆ ਕਿ ਮੇਰਾ ਜਨਮ ਆਖਰ ਦੁਨੀਆ ਤੇ ਕਿਉਂ ਹੋਇਆ ਹੈ, ਮੈਂ ਅੱਗੇ ਕੀ ਕਰਨਾ ਹੈ। ਇਹ ਸਮਾਂ ਉਹ ਸੀ ਜਦੋਂ ਜਿਉਂਦੇ ਰਹਿਣ ਦੇ ਲਈ ਤੇ ਸਿਰ ਤੇ ਅਕਬਰ ਦਾ ਹੱਥ ਕਾਇਮ ਰਹਿਣ ਦੇ ਲਈ ਮੁਗਲਾਂ ਨੂੰ ਕਰ ਯਾਨੀ ਕਿ ਲਗਾਨ ਦੇਣੀ ਪੈਂਦੀ ਸੀ। ਲਗਾਨ ਜਿਸ ਨੂੰ ਅੱਜ ਅਸੀਂ ਟੈਕਸ ਵੀ ਕਹਿੰਦੇ ਹਾਂ। ਆਪਣੇ ਪਿਓ ਤੇ ਦਾਦੇ ਵਾਂਗ ਦੁੱਲੇ ਨੂੰ ਵੀ ਇਹ ਗੱਲ ਬਰਦਾਸ਼ਤ ਨਹੀਂ ਸੀ ਕਿ ਜੋ ਲੋਕ ਪੂਰਾ ਦਿਨ ਹੱਡ ਤੋੜ ਮਿਹਨਤ ਕਰਦੇ ਹਨ, ਉਹ ਆਪਣਾ ਹਿੱਸਾ, ਆਪਣੀ ਕਿਰਤ ਕਮਾਈ ਦੇ ਵਿੱਚੋਂ ਇੱਕ ਹਿੱਸਾ ਅਕਬਰ ਨੂੰ ਕਿਉਂ ਦੇਣ, ਉਹ ਉਸ ਨੂੰ ਕਿਉਂ ਲਗਾਨ ਦੇਣ। ਇੱਕ ਦਿਨ ਇੱਕ ਬੱਗਾ ਮਲਕੀਰਾ ਨਾਮ ਦਾ ਸ਼ਖਸ, ਜੋ ਕਿ ਇੱਕ ਸਿਪਾਹੀ ਤੇ ਵਪਾਰੀ ਸੀ, ਉਹ ਬੱਗਾ ਮਲਕੀਰਾ ਇਹ ਉਹੀ ਆਦਮੀ ਸੀ ਜਿਸ ਨੇ ਦੁੱਲੇ ਦੇ ਪਿਓ ਅਤੇ ਉਸਦੇ ਦਾਦੇ ਦਾ ਸਿਰ ਕਲਮ ਕੀਤਾ ਸੀ। ਬੱਗਾ ਮਲਕੀਰਾ ਕੁਝ ਕੀਮਤੀ ਸਮਾਨ ਲੈ ਕੇ ਕਾਬੁਲ ਤੋਂ ਵਾਪਸ ਆ ਰਿਹਾ ਸੀ। ਇਸ ਸਮਾਨ ਦੇ ਵਿੱਚ ਬਹੁਤ ਸਾਰਾ ਸੋਨਾ ਤੇ ਬਹੁਤ ਸਾਰਾ ਪੈਸਾ ਸੀ। ਰਸਤੇ ਵਿੱਚ ਬੱਗਾ ਮਲਕੀਰਾ ਨੂੰ ਦੁੱਲਾ ਭੱਟੀ ਮਿਲਦਾ ਹੈ, ਜੋ ਕਿ ਪਹਿਲਾਂ ਤੋਂ ਹੀ ਰਸਤੇ ਦੇ ਵਿੱਚ ਬੱਗੇ ਮਲਕੀਰੇ ਦਾ ਰਾਹ ਰੋਕਣ ਲਈ ਖੜਾ ਸੀ। ਬੱਗੇ ਨੇ ਪੁੱਛਿਆ, ਕੌਣ ਹੈ ਤੂੰ? ਸਾਡਾ ਰਸਤਾ ਕਿਉਂ ਰੋਕਿਆ? ਤੇਰੀ ਇੰਨੀ ਹਿੰਮਤ, ਤੂੰ ਸਾਨੂੰ ਜਾਣਦਾ ਨਹੀਂ? ਤੇ ਦੁੱਲੇ ਨੇ ਅੱਗਿਓਂ ਕਿਹਾ, ਮੈਂ ਦੁੱਲਾ ਭੱਟੀ, ਸਾਂਦਲ ਭੱਟੀ ਦਾ ਪੋਤਾ, ਫਰੀਦ ਭੱਟੀ ਦਾ ਮੁੰਡਾ। ਇੰਨਾ ਕਹਿਣ ਤੇ ਹੀ ਬੱਗਾ ਮਲਕੀਰਾ ਜ਼ੋਰ-ਜ਼ੋਰ ਦੇ ਨਾਲ ਹੱਸਣ ਲੱਗ ਗਿਆ ਤੇ ਕਹਿਣ ਲੱਗਾ, ਅੱਛਾ, ਫਿਰ ਲੱਗਦਾ ਹੈ ਅੱਜ ਤੂੰ ਵੀ ਆਪਣੇ ਪਿਓ ਤੇ ਦਾਦੇ ਵਾਂਗੂ ਮਰਨ ਆਇਆ ਹੈ। ਇੰਨਾ ਕਹਿੰਦੇ ਹੀ ਬੱਗਾ ਮਲਕੀਰਾ ਆਪਣੇ ਘੋੜੇ ਤੋਂ ਉਤਰਿਆ, ਤਲਵਾਰ ਲੈ ਕੇ ਉਹ ਦੁੱਲੇ ਦੇ ਵੱਲ ਵਧਿਆ ਉਸ ਨੂੰ ਮਾਰਨ ਦੇ ਲਈ, ਤੇ ਦੁੱਲੇ ਨੇ ਹਵਾ ਦੇ ਵਿੱਚ ਤਲਵਾਰ ਨੂੰ ਘੁਮਾਇਆ ਤੇ ਇੱਕ ਝਟਕੇ ਦੇ ਵਿੱਚ ਬੱਗੇ ਮਲਕੀਰੇ ਦਾ ਸਿਰ ਕਲਮ ਕਰ ਦਿੱਤਾ। ਉਸ ਦਾ ਸਿਰ ਉਸਨੇ ਧੜ ਤੋਂ ਅਲੱਗ ਕਰਕੇ ਪਰਾਂ ਸੁੱਟ ਦਿੱਤਾ। ਸਿਪਾਹੀਆਂ ਨੂੰ ਕਿਹਾ ਕਿ ਆਹ ਸਿਰ ਲੈ ਕੇ ਅਕਬਰ ਦੇ ਕੋਲ ਚਲੇ ਜਾਓ, ਅਕਬਰ ਨੂੰ ਇਹ ਸਿਰ ਦਿਓ ਤੇ ਉਸ ਨੂੰ ਇਹ ਕਿਹੋ ਕਿ ਭੱਟੀ ਖਾਨਦਾਨ ਦਾ ਇੱਕ ਹੋਰ ਨਵਾਂ ਬਾਗੀ ਬਗਾਵਤ ਦੇ ਲਈ ਤਿਆਰ ਹੋ ਗਿਆ ਹੈ, ਤੇ ਇਹ ਵੀ ਕਹਿਣਾ ਕਿ ਜੇ ਅਕਬਰ ਨੇ ਇਸ ਦਾ ਬਦਲਾ ਲੈਣਾ ਹੈ ਤੇ ਆਪ ਭੱਟੀ ਦੇ ਨਾਲ ਆ ਕੇ ਗੱਲ ਕਰੇ।
ਇਹ ਦੇਖ ਕੇ ਸਭ ਡਰ ਗਏ ਤੇ ਉੱਥੋਂ ਭੱਜ ਗਏ। ਹੁਣ ਦੁੱਲਾ ਭੱਟੀ ਪੂਰੀ ਤਰ੍ਹਾਂ ਬਾਗੀ ਬਣ ਚੁੱਕਿਆ ਸੀ। ਉਹ ਹੁਣ ਮੁਗਲਾਂ ਤੇ ਅਮੀਰਾਂ ਨੂੰ ਲੁੱਟਦਾ ਸੀ ਤੇ ਸਾਰਾ ਧਨ ਗਰੀਬਾਂ ਦੇ ਵਿੱਚ ਵੰਡ ਦਿੰਦਾ ਸੀ। ਭੁੱਖੇ, ਲਾਚਾਰ ਤੇ ਬੇਸਹਾਰਾ ਲੋਕਾਂ ਦੀ ਉਹ ਮਦਦ ਕਰਦਾ ਸੀ। ਲੋਕ ਵੀ ਹੁਣ ਉਸ ਦਾ ਬਹੁਤ ਆਦਰ ਸਤਿਕਾਰ ਕਰਦੇ। ਦੁੱਲਾ ਭੱਟੀ ਹੁਣ ਹਰ ਪਾਸੇ ਇੰਨਾ ਮਸ਼ਹੂਰ ਹੋ ਜਾਂਦਾ ਹੈ ਕਿ ਅਕਬਰ ਦੁੱਲੇ ਨੂੰ ਫੜਨ ਲਈ ਉਸ ਦੇ ਸਿਰ ਤੇ ਇਨਾਮ ਰੱਖ ਦਿੰਦਾ ਹੈ ਅਤੇ ਐਲਾਨ ਕਰ ਦਿੰਦਾ ਹੈ ਕਿ ਜੋ ਉਸ ਨੂੰ ਫੜ ਕੇ ਲੈ ਕੇ ਆਵੇਗਾ, ਉਸ ਨੂੰ ਮੈਂ ਭਾਰੀ ਇਨਾਮ ਦੇਵਾਂਗਾ। ਬਹੁਤ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਇੱਕ ਆਦਮੀ ਮਿਰਜ਼ਾ ਨਿਜ਼ਾਮੁਦੀਨ ਅੱਗੇ ਆਇਆ ਅਤੇ ਕੁਝ ਹਥਿਆਰ ਤੇ ਸੈਨਾ ਦੇ ਨਾਲ ਦੁੱਲੇ ਭੱਟੀ ਨੂੰ ਫੜਨ ਉਸਦੇ ਪਿੰਡ ਪਹੁੰਚ ਗਿਆ। ਕਹਿੰਦੇ ਨੇ ਕਿ ਜਦ ਨਿਜ਼ਾਮੁਦੀਨ ਉਸਦੇ ਪਿੰਡ ਪਹੁੰਚਿਆ ਸੀ ਤੇ ਦੁੱਲਾ ਉੱਥੇ ਉਹਨੂੰ ਮਿਲਿਆ ਹੀ ਨਹੀਂ, ਕਿਉਂਕਿ ਦੁੱਲਾ ਉੱਥੇ ਹੈ ਹੀ ਨਹੀਂ ਸੀ। ਪਰ ਫਿਰ ਵੀ ਉਸਨੇ ਦੁੱਲੇ ਦੇ ਨਾ ਹੋਣ ਦੇ ਬਾਵਜੂਦ ਵੀ ਪਿੰਡ ਤੇ ਹਮਲਾ ਕਰ ਦਿੱਤਾ ਅਤੇ ਫਿਰ ਉੱਥੇ ਲਾਸ਼ਾਂ ਦੇ ਢੇਰ ਲਾ ਦਿੱਤੇ। ਮਿਰਜ਼ਾ ਨਿਜ਼ਾਮੁਦੀਨ ਜਦੋਂ ਇਹ ਹਮਲਾ ਕਰ ਰਿਹਾ ਸੀ ਤੇ ਦੂਸਰੇ ਪਾਸਿਓਂ ਦੁੱਲਾ ਭੱਟੀ ਆਪਣੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਪਣੀ ਇੱਕ ਨਵੀਂ ਸੈਨਾ ਬਣਾਉਂਦਾ ਹੈ ਤੇ ਆ ਜਾਂਦਾ ਹੈ। ਦੁੱਲੇ ਦੇ ਪਰਿਵਾਰ ਨੂੰ ਫੜ ਕੇ ਲਿਜਾਣ ਲੱਗੇ ਤਾਂ ਉੱਥੇ ਹੀ ਦੁੱਲਾ ਭੱਟੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਕ ਨਵੀਂ ਸੈਨਾ ਬਣਾ ਕੇ ਆ ਜਾਂਦਾ ਹੈ। ਦੁੱਲੇ ਨੇ ਇਹ ਸਭ ਦੇਖਿਆ ਤਾਂ ਉਸਦੀ ਅੱਖਾਂ ਦੇ ਵਿੱਚ ਖੂਨ ਸਵਾਰ ਹੋ ਗਿਆ। ਨਿਜ਼ਾਮੁਦੀਨ ਨੂੰ ਮਾਰਨ ਦੇ ਲਈ ਉਹ ਉਸ ਵੱਲ ਵਧਿਆ। ਨਿਜ਼ਾਮੁਦੀਨ ਦੁੱਲੇ ਦੀਆਂ ਖੂਨ ਭਰੀਆਂ ਅੱਖਾਂ ਦੇਖ ਕੇ ਡਰ ਗਿਆ ਤੇ ਉਸਦੀ ਮਾਂ ਦੇ ਪੈਰੀ ਪੈ ਗਿਆ ਤੇ ਆਪਣੀ ਜਾਨ ਦੀ ਭੀਖ ਮੰਗਣ ਲੱਗਾ, ਰੋਂਦਾ ਤੇ ਗਿੜਗਿੜਾਉਣ ਲੱਗਾ। ਦੁੱਲੇ ਦੀ ਮਾਂ ਨੇ ਦੁੱਲੇ ਨੂੰ ਕਿਹਾ ਕਿ ਇਸ ਨੂੰ ਛੱਡ ਦੇ, ਭੱਟੀਆਂ ਦਾ ਇੱਕ ਅਸੂਲ ਹੈ ਕਿ ਅਸੀਂ ਉਸ ਬੰਦੇ ਨੂੰ ਨਹੀਂ ਮਾਰਦੇ ਜੋ ਸਾਡੇ ਪੈਰੀ ਡਿੱਗ ਜਾਂਦਾ ਹੈ, ਅਸੀਂ ਉਸ ਨੂੰ ਛੱਡ ਦਿੰਦੇ ਹਾਂ, ਅਸੀਂ ਉਸ ਤੇ ਕਦੇ ਵੀ ਵਾਰ ਨਹੀਂ ਕਰਦੇ। ਮਿਰਜ਼ਾ ਨਿਜ਼ਾਮੁਦੀਨ ਨੇ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਦੁੱਲੇ ਦਾ ਭਰੋਸਾ ਜਿੱਤ ਲਿਆ। ਨਿਜ਼ਾਮੁਦੀਨ ਨੇ ਕਿਹਾ ਕਿ ਇਹ ਮੇਰਾ ਬਚਪਨਾ ਸੀ, ਮੇਰੇ ਤੋਂ ਗਲਤੀ ਹੋ ਗਈ, ਮੈਂ ਤੈਨੂੰ ਮਾਰਨ ਆ ਗਿਆ, ਤੂੰ ਇੱਕ ਚੰਗਾ ਇਨਸਾਨ ਹੈ, ਮੈਨੂੰ ਨਾ ਮਾਰ, ਮੈਨੂੰ ਛੱਡ ਦੇ। ਹੁਣ ਮੇਰੀਆਂ ਅੱਖਾਂ ਖੁੱਲ ਗਈਆਂ ਨੇ, ਤੂੰ ਤੇ ਮੈਂ ਅਸੀਂ ਦੋਨੇ ਮਿਲ ਕੇ ਅਕਬਰ ਦੀ ਸਲਤਨਤ ਨੂੰ ਖਤਮ ਕਰ ਦੇਵਾਂਗੇ। ਦੁੱਲਾ ਭੱਟੀ ਉਸ ਦੀਆਂ ਗੱਲਾਂ ਦੇ ਵਿੱਚ ਆ ਗਿਆ। ਉਸ ਨੂੰ ਲੱਗਾ ਕਿ ਸ਼ਾਇਦ ਨਿਜ਼ਾਮੁਦੀਨ ਆਪਣੀ ਗਲਤੀ ਦਾ ਪਛਤਾਵਾ ਕਰਨਾ ਚਾਹੁੰਦਾ ਹੈ। ਹੁਣ ਜਦੋਂ ਰਾਤ ਹੋਈ ਤੇ ਮਿਰਜ਼ਾ ਨਿਜ਼ਾਮੁਦੀਨ ਨੇ ਆਪਣੇ ਬੰਦਿਆਂ ਨੂੰ ਇਹ ਕਹਿ ਰੱਖਿਆ ਸੀ ਕਿ ਦੁੱਲੇ ਅਤੇ ਉਸਦੇ ਸਾਥੀਆਂ ਨੂੰ ਸ਼ਰਾਬ ਦੇ ਵਿੱਚ ਬੇਹੋਸ਼ੀ ਦੀ ਦਵਾ ਮਿਲਾ ਕੇ ਦੇ ਦੇਣ। ਜਦ ਅਗਲੀ ਸਵੇਰ ਦੁੱਲਾ ਕਿਤੇ ਨਾ ਮਿਲਿਆ ਤੇ ਦੁੱਲੇ ਦੀ ਤਲਵਾਰ ਲੋਕਾਂ ਨੇ ਇੱਕ ਕੋਨੇ ਦੇ ਵਿੱਚ ਪਈ ਦੇਖੀ ਤਾਂ ਉਹਨਾਂ ਨੂੰ ਸ਼ੱਕ ਹੋ ਗਿਆ, ਕਿਉਂਕਿ ਕੋਈ ਵੀ ਅਜਿਹਾ ਯੋਧਾ ਨਹੀਂ ਹੁੰਦਾ ਜੋ ਆਪਣੀ ਤਲਵਾਰ ਆਪਣੇ ਤੋਂ ਦੂਰ ਕਰੇ। ਦੂਜੇ ਪਾਸੇ ਅਕਬਰ ਦੇ ਮਹਿਲ ਦੇ ਬਾਹਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਹਿਰੇਦਾਰ ਤਾਇਨਾਤ ਸੀ। ਬਾਅਦ ਦੇ ਵਿੱਚ ਪਤਾ ਲੱਗਾ ਕਿ ਅਕਬਰ ਦੀ ਕਾਲ ਕੋਠੜੀ ਦੇ ਵਿੱਚ ਦੁੱਲਾ ਬੰਦ ਹੈ। ਦੁੱਲਾ ਜਦੋਂ ਹੋਸ਼ ਵਿੱਚ ਆਇਆ ਤੇ ਉਸਨੇ ਆਪਣੇ ਆਪ ਨੂੰ ਕੈਦ ਵਿੱਚ ਦੇਖਿਆ। ਉਹ ਸਮਝ ਗਿਆ ਕਿ ਉਸ ਨਾਲ ਧੋਖਾ ਹੋਇਆ ਹੈ। ਉਹ ਸੋਚਣ ਲੱਗਾ ਕਿ ਕਾਸ਼ ਮੈਂ ਮਿਰਜ਼ਾ ਨਿਜ਼ਾਮੁਦੀਨ ਨੂੰ ਉਸੇ ਸਮੇਂ ਮੌਤ ਦੇ ਘਾਟ ਉਤਾਰ ਦਿੰਦਾ। ਅਗਲੇ ਦੋ ਦਿਨਾਂ ਬਾਅਦ ਜਦੋਂ ਦੁੱਲੇ ਨੂੰ ਅਕਬਰ ਦੀ ਅਦਾਲਤ ਦੇ ਵਿੱਚ ਬੁਲਾਇਆ ਗਿਆ ਤੇ ਅਕਬਰ ਨੇ ਬਹੁਤ ਕੋਸ਼ਿਸ਼ ਕੀਤੀ ਉਸ ਨੂੰ ਆਪਣੇ ਸਾਹਮਣੇ ਝੁਕਾਉਣ ਦੀ। ਅਕਬਰ ਦੁੱਲੇ ਨੂੰ ਮਾਰਨਾ ਨਹੀਂ ਚਾਹੁੰਦਾ ਸੀ, ਉਹ ਬਸ ਉਸ ਨੂੰ ਆਪਣੇ ਸਾਹਮਣੇ ਝੁਕਦਾ ਹੋਇਆ ਦੇਖਣਾ ਚਾਹੁੰਦਾ ਸੀ। ਉਹ ਚਾਹੁੰਦਾ ਸੀ ਕਿ ਦੁੱਲਾ ਭੱਟੀ ਆਪਣੇ ਗੋਡਿਆਂ ਤੇ ਆ ਜਾਵੇ ਅਤੇ ਮੇਰੇ ਤੋਂ ਮਾਫੀ ਮੰਗੇ, ਪਰ ਐਦਾਂ ਨਹੀਂ ਹੋਇਆ। ਉਸਨੇ ਦੁੱਲੇ ਅੱਗੇ ਕਈ ਪ੍ਰਸਤਾਵ ਰੱਖੇ ਕਿ ਤੂੰ ਸਾਡੇ ਅੱਗੇ ਸਿਰ ਝੁਕਾ ਦੇ, ਮੈਂ ਆਪਣੇ ਮਹਿਲ ਦੇ ਵਿੱਚ ਤੈਨੂੰ ਇੱਕ ਵਧੀਆ ਨੌਕਰੀ ਦੇ ਦਿਆਂਗਾ। ਬਹੁਤ ਸਾਰੇ ਯਤਨ ਕਰ ਲਏ ਪਰ ਦੁੱਲਾ ਨਾ ਮੰਨਿਆ।
ਅਕਬਰ ਹੁਣ ਬਹੁਤ ਜ਼ਿਆਦਾ ਪਰੇਸ਼ਾਨ ਰਹਿਣ ਲੱਗਾ। ਉਹ ਬਸ ਕਿਸੇ ਤਰ੍ਹਾਂ ਹਿੰਦੁਸਤਾਨ 'ਚ ਆਪਣਾ ਦਬਦਬਾ ਕਾਇਮ ਰੱਖਣਾ ਚਾਹੁੰਦਾ ਸੀ। ਅਕਬਰ ਛੱਬੀ ਮਾਰਚ ਪੰਦਰਾਂ ਸੌ ਨੜਿਨਵੇਂ ਨੂੰ ਦੁੱਲੇ ਨੂੰ ਫਾਂਸੀ ਦੇਣਾ ਚਾਹੁੰਦਾ ਸੀ। ਆਖਿਰਕਾਰ ਛੱਬੀ ਮਾਰਚ ਪੰਦਰਾਂ ਸੌ ਨੜਿਨਵੇਂ ਨੂੰ ਦੁੱਲੇ ਨੂੰ ਫਾਂਸੀ ਹੋਣੀ ਸੀ। ਅਕਬਰ ਨੇ ਦੁੱਲੇ ਨੂੰ ਕਿਹਾ ਕਿ ਸੋਚ ਲੈ, ਤੇਰੇ ਕੋਲ ਹਜੇ ਇੱਕ ਹੋਰ ਮੌਕਾ ਹੈ। ਮੁਗਲਾਂ ਨੂੰ ਲੁੱਟਣਾ ਬੰਦ ਕਰ ਦੇ ਤੇ ਸਾਨੂੰ ਲਗਾਨ ਦੇਣਾ ਸ਼ੁਰੂ ਕਰ ਦੇ। ਸਾਡੇ ਸਾਹਮਣੇ ਝੁਕ ਜਾ, ਮੈਂ ਤੇਰੀ ਜਾਨ ਬਖਸ਼ ਦਿਆਂਗਾ। ਪਰ ਦੁੱਲਾ ਆਪਣੀ ਗੱਲ ਤੇ ਅੜਿਆ ਰਿਹਾ। ਉਹ ਆਪਣੀ ਗੱਲ ਤੇ ਕਾਇਮ ਸੀ। ਉਸਨੇ ਮਰਨਾ ਮਨਜ਼ੂਰ ਸਮਝਿਆ, ਪਰ ਮੁਗਲਾਂ ਸਾਹਮਣੇ ਝੁਕਣਾ ਮਨਜ਼ੂਰ ਉਸਨੂੰ ਨਹੀਂ ਸੀ। ਦੁੱਲਾ ਆਖਰੀ ਸਮੇਂ ਤੱਕ ਵੀ ਲੋਕਾਂ ਨੂੰ ਇਹੀ ਮੱਤ ਦਿੰਦਾ ਗਿਆ, ਅਸੀਂ ਮਿਹਨਤ ਕਰਦੇ ਹਾਂ, ਅਸੀਂ ਆਪਣੀ ਮਿਹਨਤ ਦਾ ਹਿੱਸਾ ਕਿਸੇ ਬਾਹਰਲੇ ਬੰਦੇ ਨੂੰ ਕਿਉਂ ਦਈਏ? ਉਸਨੇ ਇਹ ਵੀ ਕਿਹਾ ਕਿ ਜੋ ਦੂਜਿਆਂ ਤੇ ਜ਼ੁਲਮ ਕਰਦਾ ਹੈ, ਉਹਨਾਂ ਦਾ ਹਿੱਸਾ ਦੱਬ ਲੈਂਦਾ ਹੈ, ਖੁਦ ਆਪਣੇ ਢਿੱਡ ਦੇ ਵਿੱਚ ਸੁੱਟਦਾ ਹੈ, ਉਹ ਕੋਈ ਰਾਜਾ ਨਹੀਂ ਹੋ ਸਕਦਾ। ਮੈਂ ਅਕਬਰ ਨੂੰ ਰਾਜਾ ਨਹੀਂ ਮੰਨਦਾ। ਇੰਨਾ ਕਹਿੰਦੇ ਹੀ ਦੁੱਲਾ ਭੱਟੀ ਨੂੰ ਫਾਂਸੀ ਦੇ ਦਿੱਤੀ ਗਈ ਅਤੇ ਉਸਦੇ ਪੈਰ ਹਵਾ 'ਚ ਉੱਠ ਗਏ। ਇਹ ਤਾਂ ਸੀ ਦੁੱਲਾ ਭੱਟੀ ਦੀ ਦਾਸਤਾਨ। ਪਰ ਦੋਸਤੋ, ਅੱਜ ਲੋਹੜੀ ਮਨਾਉਣ ਦਾ ਵੀ ਕਾਰਨ ਦੁੱਲਾ ਭੱਟੀ ਹੀ ਹੈ। ਦੁੱਲਾ ਭੱਟੀ ਨਾ ਹੁੰਦਾ ਤੇ ਅੱਜ ਸਾਨੂੰ ਸ਼ਾਇਦ ਲੋਹੜੀ ਦਾ ਮਤਲਬ ਵੀ ਨਹੀਂ ਪਤਾ ਹੋਣਾ ਸੀ। ਇੱਕ ਦਿਨ ਦੁੱਲਾ ਭੱਟੀ ਕੋਲ ਇੱਕ ਬ੍ਰਾਹਮਣ ਆਇਆ, ਜਿਸ ਦੀਆਂ ਦੋ ਕੁੜੀਆਂ ਸੀ, ਸੁੰਦਰੀ ਅਤੇ ਮੁੰਦਰੀ। ਉਹ ਦੁੱਲੇ ਨੂੰ ਕਹਿਣ ਲੱਗਾ ਕਿ ਮੈਂ ਬਹੁਤ ਪਰੇਸ਼ਾਨ ਹਾਂ। ਮੇਰੇ ਪਿੰਡ ਦਾ ਲੰਬੜਦਾਰ ਜੋ ਹਰ ਇੱਕ ਕੁੜੀ ਤੇ ਗੰਦੀ ਨਿਗਾਹ ਰੱਖਦਾ ਹੈ, ਉਹਨੇ ਮੇਰੀਆਂ ਕੁੜੀਆਂ ਨੂੰ ਵੀ ਕਿਹਾ, ਉਹਨੇ ਮੈਨੂੰ ਧਮਕਾਇਆ ਕਿ ਆਪਣੀਆਂ ਧੀਆਂ ਦਾ ਵਿਆਹ ਮੇਰੇ ਨਾਲ ਕਰ ਦੇ। ਮੈਂ ਬਹੁਤ ਪਰੇਸ਼ਾਨ ਹਾਂ, ਮੈਨੂੰ ਸਮਝ ਹੀ ਨਹੀਂ ਆ ਰਿਹਾ ਮੈਂ ਕੀ ਕਰਾਂ, ਤੁਸੀਂ ਮੇਰੀ ਮਦਦ ਕਰੋ। ਜਦੋਂ ਦੁੱਲਾ ਭੱਟੀ ਉਸ ਦੇ ਨਾਲ ਉਸ ਦੀਆਂ ਧੀਆਂ ਦੇ ਕੋਲ ਗਿਆ, ਦੁੱਲੇ ਨੇ ਆਪਣੀ ਪੱਗ ਲਾਹ ਕੇ ਸੁੰਦਰੀ ਅਤੇ ਮੁੰਦਰੀ ਦੇ ਪੈਰਾਂ ਦੇ ਵਿੱਚ ਰੱਖ ਦਿੱਤੀ, ਉਹਨਾਂ ਦੇ ਸਿਰ ਤੇ ਹੱਥ ਰੱਖਿਆ ਅਤੇ ਉਹਨਾਂ ਨੂੰ ਆਪਣੀਆਂ ਧੀਆਂ ਬਣਾ ਲਿਆ। ਦੁੱਲੇ ਨੇ ਸੁੰਦਰੀ ਅਤੇ ਮੁੰਦਰੀ ਦੇ ਵਿਆਹ ਲਈ ਜ਼ਿੰਮੇਵਾਰੀ ਲੈ ਲਈ। ਉਸਨੇ ਵਿਆਹ ਰਾਤ ਨੂੰ ਇੱਕ ਜੰਗਲ ਦੇ ਵਿੱਚ ਕਰਵਾਉਣ ਦੀ ਯੋਜਨਾ ਬਣਾਈ। ਲੋਕ ਦੁੱਲੇ ਨੂੰ ਬਹੁਤ ਮੋਹ ਪਿਆਰ ਕਰਦੇ ਸੀ, ਜਿਸ ਲਈ ਲੋਕਾਂ ਨੇ ਵੀ ਆਪਣੇ ਘਰਾਂ 'ਚ ਜੋ ਬਣਦਾ ਸਰਦਾ ਸਮਾਨ ਸੀ ਇਕੱਠਾ ਕਰਕੇ ਦੁੱਲੇ ਨੂੰ ਦੇ ਦਿੱਤਾ ਵਿਆਹ ਦੇ ਸ਼ਗਨ ਦੇਣ ਦੇ ਲਈ। ਪਿੰਡ ਦੇ ਵਿੱਚ ਜਿਨ੍ਹਾਂ ਦੇ ਘਰ ਨਵੇਂ ਵਿਆਹ ਹੋਏ ਸੀ ਜਾਂ ਜਿਨ੍ਹਾਂ ਦੇ ਘਰ ਨਵੇਂ ਬੱਚਿਆਂ ਨੇ ਜਨਮ ਲਿਆ ਸੀ, ਉਹਨਾਂ ਨੇ ਵੀ ਸੁੰਦਰੀ ਅਤੇ ਮੁੰਦਰੀ ਦੇ ਵਿਆਹ ਦੇ ਵਿੱਚ ਕੁਝ ਨਾ ਕੁਝ ਗੁੜ ਸ਼ੱਕਰ ਦੇ ਦਾਣੇ ਜਾਂ ਕਿਸੇ ਵੀ ਤਰੀਕੇ ਦੇ ਰੂਪ ਦੇ ਵਿੱਚ ਦਾਨ ਦਿੱਤਾ। ਜਦੋਂ ਕੁੜੀਆਂ ਦੀ ਡੋਲੀ ਤੁਰ ਗਈ ਤੇ ਗਰੀਬ ਬ੍ਰਾਹਮਣ ਨੇ ਦੁੱਲੇ ਦਾ ਲੱਖ ਲੱਖ ਸ਼ੁਕਰ ਕੀਤਾ। ਕਿਹਾ ਜਾਂਦਾ ਹੈ ਕਿ ਉਦੋਂ ਤੋਂ ਹੀ ਲੋਹੜੀ ਮਨਾਉਣ ਦਾ ਰਿਵਾਜ ਸ਼ੁਰੂ ਹੋ ਗਿਆ। ਇਸ ਕਰਕੇ ਹੀ ਹਰ ਸਾਲ ਲੋਹੜੀ ਦੇ ਦਿਨ ਦੁੱਲੇ ਨੂੰ ਲੋਹੜੀ ਦੇ ਸਮੇਂ ਯਾਦ ਕੀਤਾ ਜਾਂਦਾ ਹੈ। ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਧੀ ਵਿਆਹੀ ਸੇਰ ਸ਼ੱਕਰ ਪਾਈ, ਕੁੜੀ ਦਾ ਲਾਲ ਪਟਾਕਾ, ਕੁੜੀ ਦਾ ਸਾਲੂ ਪਾਟਾ, ਸਾਲੂ ਕੌਣ ਸਮੇਟੇ, ਚਾਚਾ ਗਾਲੀ ਦੇਸੇ, ਚਾਚੇ ਚੂਰੀ ਕੁੱਟੀ, ਜ਼ਿਮੀਦਾਰਾ ਲੁੱਟੀ, ਜ਼ਿਮੀਦਾਰਾ ਸੁਧਾਏ, ਗਿਣ ਗਿਣ ਪੋਲੇ ਲਾਏ, ਇੱਕ ਪੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ, ਸਿਪਾਹੀ ਨੇ ਮਾਰੀ ਇੱਟ ਤੇ ਭਾਵੇਂ ਰੋ ਤੇ ਭਾਵੇਂ ਪਿੱਟ, ਸਾਨੂੰ ਦੇ ਦੇ ਲੋਹੜੀ ਤੇਰੀ ਜੀਵੇ ਜੋੜੀ। ਦੁੱਲੇ ਨੂੰ ਲੈ ਕੇ ਹੋਰ ਵੀ ਬਹੁਤ ਸਾਰੀਆਂ ਕਹਾਣੀਆਂ ਇਤਿਹਾਸ ਦੇ ਵਿੱਚ ਦਰਜ ਨੇ। ਕੋਈ ਦੁੱਲੇ ਭੱਟੀ ਬਾਰੇ ਕੋਈ ਕਹਾਣੀ ਬਣਾਉਂਦਾ ਹੈ ਤੇ ਕੋਈ ਕੋਈ ਕਹਾਣੀ ਬਣਾਉਂਦਾ ਹੈ। ਤੁਹਾਨੂੰ ਦੁੱਲਾ ਭੱਟੀ ਬਾਰੇ ਕਿਹੜੀ ਕਹਾਣੀ ਜਾਂ ਕਿਹੜਾ ਕਿੱਸਾ ਯਾਦ ਹੈ, ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਤੇ ਅੱਜ ਦੀ ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਜੁੜੇ ਰਹੋ Mitti ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ।